ਵਾਹਿਗੁਰੂ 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 ਵਾਹਿਗੁਰੂ।
ਸਤਿ ਸ਼੍ਰੀ ਅਕਾਲ ਜੀ, Baaz Darshan TV ਵੇਖ ਰਹੇ ਹੋ ਤੁਸੀਂ, ਮੈਂ ਹਾਂ ਵਿਸ਼ਾਲ। ਅਕਸਰ ਹੀ ਤੁਹਾਨੂੰ ਸਿੱਖ ਗੁਰਧਾਮਾਂ ਦੇ ਦਰਸ਼ਨ ਕਰਵਾਉਂਦੇ ਰਹਿੰਦੇ ਹਾਂ। ਅੱਜ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਉਣ ਜਾ ਰਹੇ ਹਾਂ, ਗੁਰਦੁਆਰਾ ਬਾਬਾ ਵੀਰ ਕੌਰ ਜੀ, ਜੋ ਝਬਾਲ ਵਿਖੇ ਮੌਜੂਦ ਹੈ, ਜਿੱਥੇ ਅਰਦਾਸ ਕਰਨ ਦੇ ਨਾਲ ਸਾਰੇ ਕੰਮ ਪੂਰੇ ਹੋ ਜਾਂਦੇ ਨੇ। ਕੀ ਇਹ ਗੁਰਦੁਆਰਾ ਸਾਹਿਬ ਦਾ ਇਤਿਹਾਸ, ਆਓ ਜਾਣੂ ਕਰਦੇ ਹਾਂ। ਬਾਬਾ ਜੀ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਜੋ ਪਾਵਨ ਅਸਥਾਨ ਆਪ ਸੰਗਤਾਂ ਦਰਸ਼ਨ ਕਰ ਰਹੇ ਹੋ, ਧੰਨ ਧੰਨ ਬੀਬੀ ਵੀਰੋ ਜੀ, ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸੁਪੁੱਤਰੀ। ਇਹਨਾਂ ਦਾ ਜਨਮ ਭਾਈ ਕਾਹਨ ਸਿੰਘ ਜੀ ਨਾਭਾ ਦੇ ਮਹਾਨ ਕੋਸ਼ ਅਨੁਸਾਰ ਸੰਮਤ ਸੋਲਾਂ ਸੌ ਬਹੱਤਰ ਮਾਤਾ ਦਮੋਦਰੀ ਜੀ ਦੀ ਕੁੱਖੋਂ, ਪਿਤਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਗ੍ਰਹਿ ਗੁਰੂ ਕੇ ਮਹਿਲਾਂ ਅੰਮ੍ਰਿਤਸਰ ਵਿਖੇ ਹੋਇਆ। ਗੁਰੂ ਹਰਗੋਬਿੰਦ ਸਾਹਿਬ ਜੀ ਅੰਮ੍ਰਿਤਸਰ ਵਿਖੇ ਰਿਹਾ ਕਰਦੇ ਸਨ। ਇੱਕ ਦਿਨ ਦੀ ਗੱਲ ਹੈ ਕਿ ਰਾਤ ਦੇ ਸਮੇਂ ਸਤਿਗੁਰਾਂ ਦੇ ਕੋਲ ਸੰਗਤ ਆਈ। ਉਸ ਵੇਲੇ ਕਾਫੀ ਹਨੇਰਾ ਹੋ ਚੁੱਕਾ ਸੀ। ਸੰਗਤਾਂ ਨੇ ਜਲ ਪਾਣੀ ਪ੍ਰਸ਼ਾਦ ਪਾਣੀ ਛਕਣਾ ਸੀ, ਤਾਂ ਸਤਿਗੁਰਾਂ ਨੇ ਲਾਂਗਰੀ ਨੂੰ ਆਵਾਜ਼ ਮਾਰੀ ਤੇ ਕਹਿਣ ਲੱਗੇ ਕਿ ਗੁਰੂ ਨਾਨਕ ਦੀ ਸੰਗਤ ਆਈ ਹੈ, ਇਸ ਨੂੰ ਜਲ ਪਾਣੀ ਪ੍ਰਸ਼ਾਦ ਪਾਣੀ ਛਕਾਇਆ ਜਾਵੇ। ਲਾਂਗਰੀ ਸਤ ਬਚਨ ਕਹਿ ਕੇ ਲੰਗਰ ਵੱਲ ਚਲਾ ਗਿਆ ਤੇ ਜਦੋਂ ਲੰਗਰ 'ਚ ਜਾ ਕੇ ਵੇਖਿਆ, ਉਸ ਵੇਲੇ ਲੰਗਰ ਦੀ ਸਾਰੀ ਸਮਾਪਤੀ ਹੋ ਚੁੱਕੀ ਸੀ, ਵਰਤਾਇਆ ਜਾ ਚੁੱਕਾ ਸੀ। ਲਾਂਗਰੀ ਨੇ ਆ ਕੇ ਦੁਬਾਰਾ ਬੇਨਤੀ ਕੀਤੀ ਸਤਿਗੁਰਾਂ ਨੂੰ, ਸਤਿਗੁਰੂ ਇਸ ਲੰਗਰ ਤੇ ਸਾਰਾ ਸਮਾਪਤ ਹੋ ਚੁੱਕਾ ਹੈ। ਤਾਂ ਉਹਨਾਂ ਦਿਨਾਂ ਦੇ ਅੰਦਰ ਹੀ ਸਾਹਿਬਾਂ ਨੇ ਆਪਣੀ ਸੁਪੁੱਤਰੀ ਬੀਬੀ ਵੀਰੋ ਜੀ ਦਾ ਆਨੰਦ ਕਾਰਜ ਆਰੰਭਿਆ ਹੋਇਆ ਸੀ। ਘਰ ਦੀਆਂ ਸਾਰੀਆਂ ਤਿਆਰੀਆਂ ਕੀਤੀਆਂ ਹੋਈਆਂ ਸਨ।
ਤਾਂ ਸਤਿਗੁਰੂ ਜੀ ਕਹਿਣ ਲੱਗੇ, ਚਲੋ ਜੇ ਲੰਗਰ ਸਮਾਪਤ ਹੈ ਤੇ ਜਿਹੜੀ ਆਪਾਂ ਬਰਾਤ ਵਾਸਤੇ ਮਠਿਆਈ ਬਣਾਈ ਹੋਈ ਹੈ, ਉਹੀ ਹੀ ਗੁਰੂ ਨਾਨਕ ਦੀ ਸੰਗਤ ਨੂੰ ਛਕਾ ਦਿੱਤੀ ਜਾਏ। ਲਾਂਗਰੀ ਜਦੋਂ ਮਾਤਾ ਦਮੋਦਰੀ ਜੀ ਦੇ ਕੋਲ ਗਏ ਤੇ ਜਾ ਕੇ ਕਹਿਣ ਲੱਗੇ ਕਿ ਸਤਿਗੁਰੂ ਜੀ ਕਹਿ ਰਹੇ ਸੰਗਤਾਂ ਨੂੰ ਮਠਿਆਈ ਛਕਾਈ ਜਾਵੇ। ਉਸ ਵੇਲੇ ਮਾਤਾ ਜੀ ਨੇ ਕੋਈ ਸੰਕੋਚ ਕੀਤਾ ਤੇ ਕਹਿਣ ਲੱਗੇ ਕਿ ਇਹ ਤੇ ਸ਼ਗਨਾਂ ਦੀ ਮਠਿਆਈ ਹੈ, ਬਰਾਤ ਵਾਸਤੇ ਰੱਖੀ ਹੋਈ ਹੈ, ਬਰਾਤ ਨੂੰ ਹੀ ਦਿੱਤੀ ਜਾਏਗੀ। ਇਨਕਾਰ ਕਰ ਦਿੱਤਾ। ਤੇ ਜਦੋਂ ਫਿਰ ਲਾਂਗਰੀ ਨੇ ਆ ਕੇ ਸਤਿਗੁਰਾਂ ਨੂੰ ਦੱਸਿਆ ਕਿ ਮਾਤਾ ਜੀ ਨੇ ਸਾਨੂੰ ਇਨਕਾਰ ਕੀਤਾ ਹੈ, ਤਾਂ ਗੁਰੂ ਹਰਗੋਬਿੰਦ ਸਾਹਿਬ ਜੀ, ਉਹਨਾਂ ਨੂੰ ਸੰਗਤ ਬੜੀ ਪਿਆਰੀ ਹੈ, ਆਪਣੇ ਸਿੱਖਾਂ ਦੇ ਨਾਲ ਬਹੁਤ ਪਿਆਰ ਕਰਦੇ ਸਤਿਗੁਰੂ ਜੀ, ਤੇ ਇੱਥੋਂ ਤੱਕ ਇੰਨਾ ਪਿਆਰ ਕਰਦੇ ਆ ਗੁਰੂ ਸਾਹਿਬ ਜੀ ਆਪਣੇ ਸਿੱਖਾਂ ਦੇ ਨਾਲ ਕਿ ਸਾਹਿਬ ਜੀ ਕਹਿੰਦੇ ਨੇ, ਸਿੱਖਾਂ ਤੋਂ ਬਗੈਰ ਮੇਰਾ ਹੋਰ ਕਿਸੇ ਦੇ ਨਾਲ ਕੋਈ ਨਾਤਾ ਨਹੀਂ, ਕਿਉਂਕਿ ਇਹਨਾਂ ਸਿੱਖਾਂ ਦੇ ਕਰਕੇ ਮੇਰੇ ਕਾਰਜ ਜਿਹੜੇ ਆ ਸਵਾਰੇ ਜਾਂਦੇ ਆ, ਕਾਰਜ ਰਾਸ ਹੁੰਦੇ ਆ। ਇੱਕ ਮੂਲ ਮਾਮੂਲੀ ਮਠਿਆਈ ਜੋ ਦੇਣ ਤੋਂ ਇਨਕਾਰ ਕਰ ਦਿੱਤਾ, ਜੇ ਮੇਰੇ ਸਿੱਖ ਤ੍ਰਿਪਤ ਹੈ ਤੇ ਮੈਂ ਵੀ ਤ੍ਰਿਪਤ ਹਾਂ, ਕਿਉਂਕਿ ਮੇਰਾ ਹੀ ਰੂਪ ਹੈ। ਗੁਰ ਬਿਲਾਸ ਪਾਤਸ਼ਾਹੀ ਛੇਵੀਂ ਦੇ ਕਰਤਾ ਲਿਖਦਾ ਹੈ, ਸਾਹਿਬ ਜੀ ਕਹਿੰਦੇ ਨੇ, ਸਿੱਖ ਸਮਾਨ ਔਰ ਨਹੀਂ ਨਾਤਾ, ਸਿੱਖਣ ਕਰਕੇ ਸਵਰੇ ਬਾਤਾਂ, ਕਹਾਂ ਤੁਛ ਥੀ ਵਉ ਮਠਿਆਈ, ਜੋ ਸਿੱਖਣ ਕੈ ਕਾਮ ਨ ਆਈ, ਸਿੱਖ ਤ੍ਰਿਪਤ ਤੇ ਮੈਂ ਤ੍ਰਿਪਤਾਇਓ, ਸਿੱਖ ਮੇ ਮੇਰੋ ਰੂਪ ਸਹਾਇਓ। ਸਾਹਿਬ ਜੀ ਕਹਿੰਦੇ ਮੇਰਾ ਹੀ ਰੂਪ ਹੈ। ਤੇ ਸਾਹਿਬ ਕਹਿਣ ਲੱਗੇ, ਚਲੋ ਕੋਈ ਨਹੀਂ, ਜੇ ਇਹ ਮਠਿਆਈ ਸੰਗਤ ਨੇ ਨਹੀਂ ਛਕੀ ਤੇ ਇਸ ਨੂੰ ਹੁਣ ਬਰਾਤ ਵੀ ਨਹੀਂ ਛਕੇਗੀ, ਇਸ ਨੂੰ ਤੁਰਕ ਹੀ ਖਾਣਗੇ। ਸਾਧ ਸੰਗਤ, ਬਰਾਤ ਆਉਣ ਦੇ ਵਿੱਚ ਇੱਕ ਦੋ ਦਿਨ ਦਾ ਸਮਾਂ ਸੀ, ਬਾਜ ਤੋਂ ਲੜਾਈ ਹੋਈ। ਉਹ ਲੜਾਈ ਇੰਨੀ ਵੱਡੀ ਹੋ ਗਈ ਕਿ ਉਹ ਜਿਹੜੀ ਜਗ੍ਹਾ ਅੰਮ੍ਰਿਤਸਰ ਵਾਲੀ ਸੀ ਗੁਰੂ ਕੇ ਮਹਿਲ, ਉਹ ਅਸਥਾਨ ਉੱਥੋਂ ਛੱਡਣਾ ਪਿਆ ਤੇ ਉਸ ਸਥਾਨ ਤੋਂ ਆ ਕਰਕੇ ਇਹ ਜੋ ਪਾਵਨ ਸਥਾਨ ਹੈ ਜਿਸ ਦੇ ਆਪ ਜੀ ਦਰਸ਼ਨ ਕਰ ਰਹੇ ਹੋ, ਇਹ ਮਹਾਨ ਪਾਵਨ ਸਥਾਨ ਬਾਬਾ ਲੰਗਾਹ ਜੀ ਦਾ ਘਰ ਹੈ, ਜੋ ਕਿ ਝਬਾਲ ਮਾਣਕ ਚੌਂਕ ਦੇ ਨਾਲ ਜਾਣਿਆ ਜਾਂਦਾ ਹੈ। ਇਹ ਪਾਵਨ ਅਸਥਾਨ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਆਉਂਦਾ ਹੈ ਤੇ ਉਸ ਤੋਂ ਤਕਰੀਬਨ ਕੋਈ ਸੋਲਾਂ ਸਤਾਰਾਂ ਕਿਲੋਮੀਟਰ ਦੀ ਦੂਰੀ ਤੇ ਸਥਿਤ ਹੈ। ਇਸ ਪਾਵਨ ਅਸਥਾਨ ਤੇ ਆ ਕਰਕੇ ਸਾਹਿਬਾਂ ਨੇ ਆਪਣੀ ਸੁਪੁੱਤਰੀ ਬੀਬੀ ਵੀਰੋ ਜੀ ਦਾ ਭਾਈ ਸਾਧੂ ਰਾਮ ਜੀ ਦੇ ਨਾਲ ਆਨੰਦ ਕਾਰਜ ਕੀਤਾ। ਉਸ ਤੋਂ ਉਪਰੰਤ ਇਸ ਪਾਵਨ ਅਸਥਾਨ ਤੇ ਸਾਹਿਬਾਂ ਨੇ ਬੇਅੰਤ ਬਖਸ਼ਿਸ਼ਾਂ ਵਰਤਾਈਆਂ ਕਿ ਇਹ ਜੋ ਅਸਥਾਨ ਹੈ ਬਹੁਤ ਵੱਡਿਆਂ ਭਾਗਾਂ ਵਾਲਾ ਬਣ ਗਿਆ ਹੈ, ਕਿਉਂਕਿ ਇਸ ਸਥਾਨ ਤੇ ਆਨੰਦ ਕਾਰਜ, ਆਨੰਦ ਵਿਆਹ ਹੋਇਆ ਹੈ। ਹੁਣ ਜਿਨ੍ਹਾਂ ਪਰਿਵਾਰਾਂ ਦੇ ਬੱਚਿਆਂ ਦੇ ਕਾਰਜ ਰਾਸ ਨਹੀਂ ਹੁੰਦੇ, ਰਿਸ਼ਤੇ ਸਿਰੇ ਨਹੀਂ ਚੜ੍ਹਦੇ, ਰੁਕਾਵਟਾਂ ਪੈਂਦੀਆਂ ਨੇ, ਵਿਘਨ ਪੈਂਦੇ ਨੇ, ਉਹ ਪਰਿਵਾਰ ਇਸ ਸਥਾਨ ਤੇ ਆ ਕੇ ਹਾਜ਼ਰੀ ਭਰਨਗੇ, ਭਾਵ ਕਿ ਅਰਦਾਸ ਕਰਵਾਉਣਗੇ, ਸਤਿਗੁਰੂ ਜੀ ਕਿਰਪਾ ਕਰਨਗੇ, ਉਹਨਾਂ ਦੇ ਅੜੇ ਹੋਏ ਕਾਰਜ ਜਿਹੜੇ ਆ ਉਹ ਰਾਸ ਹੋਣਗੇ। ਹੁਣ ਇਸ ਵੇਲੇ ਸਤਿਗੁਰਾਂ ਜੀ ਦੀ ਮਹਾਨ ਬਖਸ਼ਿਸ਼ ਦਾ ਸਦਕਾ ਲੜਕਿਆਂ ਦੀਆਂ, ਲੜਕੀਆਂ ਦੀਆਂ, ਸੰਜੋਗਾਂ ਦੀਆਂ ਅਰਦਾਸਾਂ, ਜੋ ਵੀ ਕਿਸੇ ਦੀ ਮਨੋਕਾਮਨਾ ਹੋਵੇ, ਸ਼ਰਧਾ ਭਾਵਨਾ ਪਿਆਰ ਦੇ ਨਾਲ ਆਵੇ, ਆ ਕੇ ਅਰਦਾਸ ਕਰਾਵੇ, ਸਤਿਗੁਰੂ ਜੀ ਬੇਅੰਤ ਬਖਸ਼ਿਸ਼ਾਂ ਵਰਤਾਉਂਦੇ ਨੇ। ਅਤੇ ਸਾਲਾਨਾ ਜੋੜ ਮੇਲਾ ਆਨੰਦ ਕਾਰਜ ਵਿਆਹ ਪੁਰਬ ਬੀਬੀ ਵੀਰੋ ਜੀ ਦਾ ਸਾਲਾਨਾ ਜੋੜ ਮੇਲਾ, ਜੋ ਕਿ ਦੇਸੀ ਮਹੀਨਾ ਛੱਬੀ ਸਤਾਈ ਜੇਠ ਤੇ ਜੂਨ ਦਾ ਮਹੀਨਾ ਅੱਠ ਨੌ ਜੂਨ ਜਾਂ ਕਿਸੇ ਵੇਲੇ ਨੌ ਦਸ ਜੂਨ ਵੀ ਹੋ ਜਾਂਦਾ, ਪਰ ਦੇਸੀ ਮਹੀਨਾ ਛੱਬੀ ਸਤਾਈ ਪੱਕਾ। ਛੱਬੀ ਜੇਠ ਨੂੰ ਮੇਲ ਵਾਲਾ ਦਿਨ, ਸਤਾਈ ਜੇਠ ਨੂੰ ਬਰਾਤ ਵਾਲਾ ਦਿਨ ਤੇ ਸਤਾਈ ਜੇਠ ਨੂੰ ਪੁਰਾਤਨ ਸਮੇਂ ਅਨੁਸਾਰ ਤੜਕੇ ਅੰਮ੍ਰਿਤ ਵੇਲੇ ਤੋਂ ਨਿਤਨੇਮ ਤੋਂ ਉਪਰੰਤ ਲਾਵਾਂ ਜੀ ਦੇ ਪਾਠ ਕੀਤੇ ਜਾਂਦੇ ਹੈ ਤੇ ਬਹੁਤ ਬਹੁਤ ਦੂਰਾਂ ਤੋਂ ਸੰਗਤਾਂ ਬੜੀ ਭਾਰੀ ਗਿਣਤੀ ਦੇ ਵਿੱਚ ਆ ਕੇ ਹਾਜ਼ਰੀਆਂ ਭਰਦੀਆਂ ਨੇ, ਸਤਿਗੁਰਾਂ ਦੇ ਕੋਲੋਂ ਖੁਸ਼ੀਆਂ ਲੈ ਕੇ ਜਾਂਦੀਆਂ ਨੇ, ਮਨੋਕਾਮਨਾ ਪੂਰੀਆਂ ਕਰਕੇ ਜਾਂਦੀਆਂ ਨੇ। ਆਪ ਵੀ ਸਾਧ ਸੰਗਤ ਬਹੁਤ ਵੱਡਿਆਂ ਭਾਗਾਂ ਵਾਲੇ ਹੋ, ਸਤਿਗੁਰਾਂ ਜੀ ਦੇ ਉਸ ਮਹਾਨ ਪਾਵਨ ਅਸਥਾਨ ਦੀਆਂ ਹਾਜ਼ਰੀਆਂ ਭਰ ਰਹੇ ਹੋ, ਦਰਸ਼ਨ ਕਰ ਰਹੇ ਹੋ। ਸਤਿਗੁਰੂ ਜੀ ਕਿਰਪਾ ਕਰਨ ਆਪ ਸਮੂਹ ਸੰਗਤਾਂ ਦਾ ਇੱਥੇ ਆਇਆ ਹੋਇਆ ਸਫਲਾ ਹੋ ਜਾਵੇ, ਆਪ ਜੀ ਦੀ ਸਤਿਗੁਰਾਂ ਦੇ ਨਾਲ ਬਣ ਆਵੇ। ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਗੁਰਦੁਆਰਾ ਸਾਹਿਬ ਦਾ ਇਤਿਹਾਸ ਸੀ ਵੀ ਜਿਸ ਭੈਣ ਦੇ ਜਾਂ ਜਿਸ ਵੀਰ ਦੇ ਆਨੰਦ ਕਾਰਜ ਦੇ ਵਿੱਚ ਰੁਕਾਵਟ ਪੈਂਦੀ ਹੋਵੇ, ਰਿਸ਼ਤਾ ਨਾ ਹੁੰਦਾ ਹੋਵੇ, ਤਾਂ ਇੱਥੇ ਆ ਕੇ ਗੁਰਦੁਆਰਾ ਸਾਹਿਬ ਦੇ ਵਿੱਚ ਸ਼ਰਤ ਸੱਚੇ ਮਨ ਦੇ ਨਾਲ ਅਰਦਾਸ ਬੇਨਤੀ ਕਰੇ ਤਾਂ ਉਸ ਦਾ ਆਨੰਦ ਕਾਰਜ ਹੋ ਜਾਂਦਾ। ਇਹ ਸੀ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ। ਕਈ ਹੋਰ ਇਤਿਹਾਸਕ ਗੁਰਦੁਆਰਾ ਸਾਹਿਬ ਦੇ ਵੀ ਤੁਹਾਨੂੰ ਦਰਸ਼ਨ ਕਰਵਾਉਂਦੇ ਰਵਾਂਗੇ। ਤਰਨਤਾਰਨ ਤੋਂ Baaz Darshan TV.